ਬੋਲੂਗੀ ਮੈਂ ਤਾਂ।
ਹਰ ਟਾਈਮ ਮੈਂ ਇੰਨੇ ਚਿਰ ਦਾ ਸੋਚਦਾ ਮੈਂ, ਚੱਲ ਨਾ ਸਹੀ ਨਾ ਸਹੀ।
ਇਹਨਾਂ ਨੂੰ ਤਾਂ ਮੈਨੂੰ ਐਂ ਲੱਗਦਾ ਸੀ ਵੀ ਗੱਲਾਂ 'ਚ ਲੈ ਕੇ ਨਾ ਮੈਂ ਕਿਵੇਂ ਵੀ ਆਪਦੀ ਗੱਲਬਾਤ ਕਰ ਸਕਦੀ ਹਾਂ, ਪਰ ਜੇ ਉਹ ਆ ਗਈ ਨਾ ਜਿਹੜੀ ਸਾਰਾ ਦੱਖਣ ਪੂਰਬ ਗਾਹ ਆਈ, ਉਹਨੂੰ ਇੰਨੀ ਕੁ ਅਕਲ ਤਾਂ ਜ਼ਰੂਰ ਹੈਗੀ ਆ ਵੀ ਕੋਈ ਆਪਦੇ ਫੋਨ ਨੂੰ ਕਿਵੇਂ ਯੂਜ਼ ਕਰ ਰਿਹਾ।
ਮੈਂ ਹੀ ਸੌਰੀ ਕਹਿ ਦਿੰਦੀ ਆ, ਕੀ ਪਤਾ ਮੰਮੀ ਦਾ ਮੂਡ ਹੀ ਠੀਕ ਹੋ ਜੇ।
ਏਦਾਂ ਦੇ ਬੰਦੇ ਦਾ ਬਹਿ ਜਵੇ ਬੇੜਾ, ਜਿਹਨੇ ਮੇਰੇ ਚਪੇੜਾ ਮਾਰਿਆ, ਉਹ ਵੀ ਨੂੰਹ ਦੇ ਸਾਹਮਣੇ।
ਲੈ, ਅੱਜ ਤਾਂ ਮੇਰੀ ਧੀ ਰਾਣੀ ਨਾਲ ਗੱਲ ਕਰਾਂ, ਇੰਨੇ ਦਿਨ ਹੋ ਗਏ ਗੱਲ ਵੀ ਨਹੀਂ ਹੋਈ। ਲੈ, ਇਹ ਨਹੀਂ ਪਤਾ ਕਿਹੜੇ ਕੰਮਾਂ 'ਚ ਬਿਜ਼ੀ ਹੋਊਗੀ ਵਿਚਾਰੀ। ਹੈਲੋ, ਹਾਂ ਪੁੱਤ, ਸਤਿ ਸ਼੍ਰੀ ਅਕਾਲ। ਮੈਂ ਤਾਂ ਠੀਕ ਹਾਂ, ਤੂੰ ਦੱਸ ਮੇਰੀ ਲਾਡੋ ਦਾ ਕੀ ਹਾਲ ਹੈ? ਜੀ ਨਹੀਂ ਲੱਗਦਾ? ਲੈ ਚੱਲ ਕੋਈ ਨਾ ਪੁੱਤ। ਅੱਛਾ, ਅਗਲੇ ਹਫਤੇ ਆ ਰਹੀ ਹੈ? ਲੈ, ਇਹ ਤਾਂ ਫਿਰ ਬਹੁਤ ਖੁਸ਼ੀ ਦੀ ਗੱਲ ਹੈ। ਚੱਲ ਠੀਕ ਹੈ ਪੁੱਤ, ਕੋਈ ਨਹੀਂ। ਮੇਰੀ ਗੱਲ ਸੁਣ, ਆਪਦਾ ਨਾ ਮਨ ਬਣਾ ਕੇ ਪੜ੍ਹਾਈ ਕਰਿਆ ਕਰ, ਨਾਲੇ ਉਹਦੇ ਖਾਣ ਪੀਣ ਦਾ ਧਿਆਨ ਰੱਖਿਆ ਕਰ। ਹਾਂ, ਉਹ ਕੋਈ ਨਹੀਂ, ਆਪਾਂ ਕੋਈ ਨਹੀਂ ਘੁੰਮਣ ਤਾਂ ਚੱਲਾਂਗੇ। ਨਾਲੇ ਤੇਰੀ ਮਾਸੀ ਨਹੀਂ ਹੈਗੀ ਸ਼ਿਮਲੇ ਵਾਲੀ, ਉਹਨੇ ਮੈਨੂੰ ਫੋਨ ਕੀਤਾ, ਕਹਿੰਦੀ ਇਸ ਵਾਰੀ ਜਦੋਂ ਆਈ ਨਾ, ਕਹਿੰਦੀ ਮੇਰੀ ਭਾਣਜੀ, ਕਹਿੰਦੀ ਇੱਥੇ ਮੇਰੇ ਕੋਲੇ ਲੈ ਕੇ ਆਉਣਾ। ਆਪਾਂ ਕੋਈ ਨਹੀਂ 10-15 ਦਿਨ ਉੱਥੇ ਵੀ ਲਾ ਕੇ ਆਵਾਂਗੇ ਤੇ ਅੰਮ੍ਰਿਤਸਰ ਵੀ ਜਾ ਕੇ ਆਵਾਂਗੇ। ਚੱਲ ਮੇਰੀ ਨਾ ਇੰਨੀ ਟੈਨਸ਼ਨ ਲਿਆ ਕਰ ਪੁੱਤ, ਮੈਨੂੰ ਕੀ ਹੋਇਆ, ਮੈਂ ਤਾਂ ਠੀਕ ਆ। ਓਹੋ ਕਮਲੀਏ, ਮਾੜਾ ਮੋਟਾ ਕੋਈ ਨਹੀਂ, ਬਲੱਡ ਬਲੱਡ ਤਾਂ ਵੱਧਦਾ ਹੀ ਰਹਿੰਦਾ ਹੁਣ ਉਮਰਾਂ ਦੇ ਹਿਸਾਬ ਨਾਲ। ਹਾਂ ਠੀਕ ਹੈ, ਵੀਰਾ ਵੀ ਠੀਕ ਹੈ ਤੇਰਾ, ਭਾਬੀ ਵੀ ਠੀਕ ਹੈ। ਹਾਂ, ਚੱਲ ਠੀਕ ਹੈ ਪੁੱਤ, ਮੈਂ ਰੱਖਦੀ ਹਾਂ ਫੋਨ। ਚੰਗਾ, ਠੀਕ ਹੈ, ਓਕੇ। ਲੈ ਛੱਲੀ ਜੀ ਦੂਰ ਬੈਠੀ ਵੀ ਮੇਰਾ ਫਿਕਰ ਕਰੀ ਜਾਂਦੀ ਹੈ ਕਿ ਮੰਮੀ ਤੇਰਾ ਬਲੱਡ ਵੱਧ ਜਾਂਦਾ, ਮੈਨੂੰ ਤਾਂ ਇਹੀ ਟੈਨਸ਼ਨ ਰਹਿੰਦੀ ਹੈ। ਮਨਪ੍ਰੀਤ ਪੁੱਤ।
ਹਾਂਜੀ ਮੰਮੀ।
ਕੀ ਕਰੀ ਜਾਂਦਾ?
ਕੁਛ ਨਹੀਂ, ਬਸ ਮੈਂ ਉਹ ਅਲਮਾਰੀ 'ਚ ਸੈੱਟ ਕਰਦੀ ਸੀ।
ਅੱਛਾ, ਮੈਂ ਤਾਂ ਤੈਨੂੰ ਇੱਕ ਖੁਸ਼ਖਬਰੀ ਦੇਣ ਆਈ ਆ।
ਖੁਸ਼ਖਬਰੀ ਕੀ ਮੰਮੀ, ਦੱਸੋ?
ਗੈਸ ਕਰ ਭਲਾ ਕੀ ਹੋ ਸਕਦੀ ਹੈ?
ਹੁਣ ਮੈਨੂੰ ਕਿਉਂ ਤਾਂ ਮੰਮੀ ਕਾਦੀ ਹੋ ਸਕਦੀ ਆ? ਤਾਰੀ ਨੂੰ ਸਰਪੰਚ 'ਚ ਤਾਂ ਨਹੀਂ ਖੜਾਤਾ?
ਉਹ ਨਹੀਂ ਪੁੱਤ, ਇਹ ਜਿਹੇ ਕੰਮਾਂ ਤੋਂ ਆਪਾਂ ਕੀ ਲੈਣਾ, ਨਾਲੇ ਮੇਰਾ ਪੁੱਤ ਤਾਂ ਆਪਦੇ ਘਰੇ ਉਹੀ ਸਰਪੰਚ ਹੈ।
ਹਾਂ ਇਹ ਤਾਂ ਹੈ। ਦੱਸੋ ਫਿਰ ਕੀ ਗੁੱਡ ਨਿਊਜ਼ ਆ?
ਗੁੱਡ ਨਿਊਜ਼ ਇਹ ਹੈ ਵੀ ਅਗਲੇ ਹਫਤੇ ਤੇਰੀ ਨਣਦ ਤੈਨੂੰ ਮਿਲਣ ਆ ਰਹੀ ਹੈ ਕੈਨੇਡਾ ਤੋਂ।
ਅੱਛਾ, ਇਹ ਤਾਂ ਫਿਰ ਸੱਚੀ ਬਾਹਲੀ ਖੁਸ਼ੀ ਵਾਲੀ ਗੱਲ ਹੈ।
ਹਾਂ,
ਲੈ ਮੇਰਾ ਤਾਂ ਫਿਰ ਭੈਣ ਵਾਲਾ ਸੁਪਨਾ ਵੀ ਪੂਰਾ ਹੋ ਜਾਊਗਾ। ਮੈਨੂੰ ਇਹ ਹੁੰਦਾ ਸੀ ਮੇਰੀ ਕੋਈ ਭੈਣ ਨਹੀਂ ਹੈਗੀ, ਭੈਣ ਨਹੀਂ ਹੈਗੀ। ਅਸਲ 'ਚ ਨਾ ਮੈਂ ਆਪਣੇ ਵਾਲੀ ਨੂੰ ਨਨਾਣ ਨਹੀਂ ਭੈਣ ਹੀ ਸਮਝਦੀ ਆ।
ਤੂੰ ਦੇਖਦੀ ਤਾਂ ਜਾਈਂ ਪੁੱਤ, ਉਹ ਤਾਂ ਆਪ ਤੇਰਾ ਇੰਨਾ ਪਿਆਰ ਕਰੂਗੀ ਨਾ, ਸਹੁੰ ਲੱਗੇ ਹੁਣੇ ਨਹੀਂ ਤੈਨੂੰ ਭਾਬੀ ਕਹਿਣਾ।
ਚਲੋ ਕੋਈ ਗੱਲ ਨਹੀਂ, ਵੈਸੇ ਵੀ ਮੈਂ ਵਿਚਾਰੀ ਨੂੰ ਸਿਰਫ ਵੀਡੀਓ ਕਾਲ ਤੇ ਦੇਖਿਆ, ਉਹ ਵੀ ਇੱਕ ਦੋ ਵਾਰੀ। ਚੱਲ ਨਾਲੇ ਫੇਸ ਟੂ ਫੇਸ ਮਿਲ ਲਾਂਗੇ, ਨਾਲੇ ਦੇਖ ਲਾਂਗੇ ਇੱਕ ਦੂਜੀ ਨੂੰ, ਨਾਲੇ ਸੁਭਾਅ ਦਾ ਪਤਾ ਲੱਗ ਜੂਗਾ।
ਹਾਂ, ਨਾਲੇ ਫਿਰ ਤੁਸੀਂ ਦੋਨੇ ਨਣਦ ਭਰਜਾਈ ਘੁੰਮਣ ਜਾਇਆ ਕਰਿਓ।
ਹਾਂਜੀ ਇਹ ਤਾਂ ਹੈ, ਘੁੰਮਣ ਤਾਂ ਜਾਵਾਂਗੇ ਹੀ। ਜਦੋਂ ਇੰਨੇ ਟਾਈਮ ਬਾਅਦ ਇੱਧਰ ਆਊਗੀ, ਬਾਹਰ ਤਾਂ ਬਥੇਰਾ ਘੁੰਮ ਲਈ, ਇੱਧਰ ਵੀ ਤਾਂ ਘੁਮਾਵਾਂਗੇ ਉਹਨੂੰ।
ਹਾਂ, ਸਹੀ ਗੱਲ ਹੈ ਪੁੱਤ। ਚੱਲ ਕਰ ਲੈ ਕੀ ਕਰਦੀ ਸੀਗੀ।
ਹਾਂਜੀ ਕੋਈ ਨਹੀਂ। ਹੂੰ ਕਿਵੇਂ ਫੁੱਲੀ ਆਈ ਵੇਖੀ, ਮੇਰੀ ਕੁੜੀ ਨੇ ਬਾਹਰੋਂ ਆਉਣਾ, ਬਾਹਰੋਂ ਆਉਣਾ ਤਾਂ ਫਿਰ ਮੈਂ ਕੀ ਕਰਾਂ, ਮੇਰੀਆਂ ਜੜ੍ਹਾਂ 'ਚ ਆ ਕੇ ਬੈਠੂਗੀ ਸਿਆਪਾ ਖਾਨਾ। ਇਹ ਤਾਂ ਚੱਲ ਫਿਰ ਵੀ ਦੋਨੇ ਭੋਲੇ ਸੀ, ਇਹਨਾਂ ਨੂੰ ਤਾਂ ਲੈ ਲਿਆ ਆਪਦੀਆਂ ਗੱਲਾਂ 'ਚ। ਇਹਨਾਂ ਨੂੰ ਤਾਂ ਮੈਨੂੰ ਐਂ ਲੱਗਦਾ ਸੀ ਵੀ ਗੱਲਾਂ 'ਚ ਲੈ ਕੇ ਨਾ ਮੈਂ ਕਿਵੇਂ ਵੀ ਆਪਦੀ ਗੱਲਬਾਤ ਕਰ ਸਕਦੀ ਹਾਂ, ਪਰ ਜੇ ਉਹ ਆ ਗਈ ਨਾ ਜਿਹੜੀ ਸਾਰਾ ਦੱਖਣ ਪੂਰਬ ਗਾਹ ਆਈ, ਉਹਨੂੰ ਇੰਨੀ ਕੁ ਅਕਲ ਤਾਂ ਜ਼ਰੂਰ ਹੈਗੀ ਆ ਵੀ ਕੋਈ ਆਪਦੇ ਫੋਨ ਨੂੰ ਕਿਵੇਂ ਯੂਜ਼ ਕਰ ਰਿਹਾ। ਇਹ ਨਹੀਂ ਪਤਾ ਮੇਰਾ ਫੋਨ ਹੀ ਫੜੀ ਰੱਖਿਆ ਕਰੇ 24 ਘੰਟੇ। ਇਹਨਾਂ ਨਨਾਣਾਂ ਨੂਣਾਂ ਤਾਂ ਐਸੀਆਂ ਵੈਸੀਆਂ ਹੀ ਹੁੰਦੀਆਂ ਨੇ। ਹੁਣ ਮੈਂ ਗੱਲ ਕਿਵੇਂ ਕਰਿਆ ਕਰੂੰਗੀ ਜੇ ਉਹ ਮੇਰੀਆਂ ਜੜ੍ਹਾਂ 'ਚ ਆ ਕੇ ਬੈਠ ਗਈ? ਕੀ ਕਰਾਂ, ਕੋਈ ਸਕੀਮ ਹੁਣ ਇਹਦੇ ਤੇ ਵੀ ਲਾਉਣੀ ਪੈਣੀ ਆ ਕੁੜੀ ਜੀ ਤੇ। ਅੱਬਲ ਮੈਂ ਤਾਂ ਐਂ ਕਹੂੰਗੀ ਤਾਰੀ ਨੂੰ ਵੀ ਕੁੜੀ ਜੀ ਨੂੰ ਸਮਝਾਓ ਭਲਾ, ਇੱਧਰ ਆ ਕੇ ਕੀ ਕਰੂਗੀ, ਧੱਕੇ ਹੀ ਖਾਊਗੀ, ਉੱਧਰ ਆਪਦਾ ਕਮਾਈ ਚੱਲੇ। ਏਡੀ ਛੇਤੀ ਬਾਹਾਂ ਆਕੜ ਗਈਆਂ ਉਹਨੂੰ ਊਈਂ ਬਸ।
ਧੋ ਦਿੱਤੇ ਜਸ਼ਨ ਭਾਂਡੇ?
ਹਾਂਜੀ, ਰਸੋਈ ਰਹਿ ਗਈ ਸਾਫ਼ ਕਰਨ ਤੋਂ।
ਜਿੱਥੇ ਭਾਂਡਾ ਖਾ ਕੇ ਰੱਖਦੀ ਹੁੰਨੀ ਉੱਥੋਂ ਚੱਕ ਵੀ ਲਿਆ ਕਰ।
ਸਾਰੇ ਤਾਂ ਮੰਮੀ ਇਕੱਠੇ ਕਰਕੇ ਲੈ ਕੇ ਆਈ ਆ।
ਆ ਟਰੇ ਤੇਰੀ ਬੈੱਡ ਕੋਲੋਂ ਲਿਆਈ ਆ, ਇਹ ਤੇਰੀ ਮਾਂ ਨੇ ਚੱਕਣੀ ਸੀ?
ਤੁਸੀਂ ਵੀ ਤਾਂ ਚੱਕ ਹੀ ਲੈ ਕੇ ਆਏ ਹੋ ਇੰਨਾ।
ਮੈਂ ਤਾਂ ਚੱਕ ਕੇ ਲੈ ਹੀ ਆਈ, ਫਿਰ ਮੈਨੂੰ ਤਾਂ ਦੀਦਾ ਮੇਰਾ ਘਰ ਹੈ।
ਨਹੀਂ, ਫਿਰ ਇੰਨਾ ਬੋਲਣ ਦੀ, ਸਿਰ ਚੜਨ ਦੀ ਕੀ ਲੋੜ ਹੈ? ਮੈਨੂੰ ਤਾਂ ਐ ਨਹੀਂ ਸਮਝ।
ਅੱਛਾ, ਮੈਂ ਤੇਰੇ ਸਿਰ ਚੜਦੀ, ਤੂੰ ਨਹੀਂ ਮੇਰੇ ਸਿਰ ਚੜਦੀ। ਆ ਭਾਂਡੇ ਖੱਲਾ ਖੂੰਜਿਆਂ ਚੋਂ ਮੈਂ ਚੱਕ ਕੇ ਲਿਆਉਣੀ ਆ, ਜਿੰਨੇ ਸ਼ੈਂਖ ਚ ਪਏ ਹੁੰਦੇ ਆ ਉਹੀ ਚੱਕ ਕੇ ਮਾਂਜ ਦਿੰਦੀ ਆ। ਨਾ ਮੇਰੀ ਗੱਲ ਸੁਣ, ਆ ਦੇਖ ਲੈ ਰੋਟੀ ਬਣਾਈ ਆ, ਆ ਲੈ, ਹਾਏ ਲੈ ਆਟਾ, ਸ਼ਰਮ ਤਾਂ ਨਹੀਂ ਆਉਂਦੀ ਤੈਨੂੰ ਆਟਾ ਖਿਲਾਰਦੀ ਨੂੰ? ਕਿੰਨੇ ਮਹਿੰਗੇ ਭਾਅ ਦੇ ਦਾਣੇ ਆ। ਜੇ ਘਰ ਦੇ ਦਾਣੇ ਆ, ਖੇਤੀਬਾੜੀ ਘਰ ਦੀ ਆ, ਤੇ ਇਹਦਾ ਮਤਲਬ ਇਹ ਆ ਬੇ ਹੈ ਅੜਾਈ ਚਲੋ ਤੁਸੀਂ, ਕੋਈ ਗੱਲ ਨਹੀਂ, ਹਰਾਮ ਦੀ ਕਮਾਈ ਨਹੀਂ ਹੈਗੀ, ਮੇਰਾ ਆਦਮੀ ਤੇ ਪੁੱਤ ਕਮਾਉਂਦੇ ਆ।
ਰੋਟੀ ਲਾ ਕੇ ਦੇਖੀਏ ਕਦੇ ਵੀ ਕਿੰਨਾ ਘਾਟਾ ਖਿੰਡਦਾ ਕਿੰਨਾ।
ਆਹੋ ਮਹਾਰਾਣੀ, ਰੋਟੀ ਤਾਂ ਤੂੰ ਬਣਾਉਣੀ ਆ, ਤੂੰ ਤਾਂ ਜੰਮਦੀ ਸਾਡੇ ਘਰ ਆ ਗਈ ਸੀ ਰੋਟੀਆਂ ਬਣਾਉਣ।
30 ਸਾਲ ਹੋ ਗਏ, ਤੂੰ ਹੀ ਰੋਟੀਆਂ ਬਣਾ ਬਣਾ ਦਿੰਦੀ ਸੀ ਜਾਂ ਤੇਰੀ ਮਾਂ ਹੋਣੀ ਇੱਥੇ ਪਹਿਲਾਂ।
ਆਪਦੀ ਮਾਂ ਨੂੰ ਲੈ ਆਉਂਦੇ, ਅਕਲ ਤਾਂ ਤੁਹਾਨੂੰ ਧੇਲੇ ਦੀ ਨਹੀਂ।
ਮੇਰੀ ਮਾਂ ਬਥੇਰਾ ਆਈ, ਜਦੋਂ ਦੋ ਛੇ ਹੋਏ ਮੇਰੀ ਮਾਂ ਹੀ ਪਕਾਉਂਦੀ ਸੀ ਰੋਟੀਆਂ। ਮਾਂ ਤੱਕ ਨਾ ਜਾਈ, ਮੇਰੀ ਨੂੰਹ ਆ ਨਾ, ਨੂੰਹ ਬਣ ਕੇ ਰਹਿ, ਸੱਸ ਬਣਨ ਦੀ ਕੋਸ਼ਿਸ਼ ਨਾ ਕਰ।
ਤੁਸੀਂ ਵੀ ਸੱਸ ਹੋ ਨਾ, ਸੱਸ ਬਣ ਕੇ ਰਹੋ, ਚੜੇਲ ਨਾ ਬਣੋ।
ਕੀ ਕਿਹਾ ਮੈਨੂੰ ਚੜੇਲ ਕਿਹਾ? ਮਾਰ ਕੇ ਲਫੇੜਾ ਬੂਥਾ ਦੂਜੇ ਪਾਸੇ ਲਾ ਦਊਂ ਜੇ ਫਾਲਤੂ ਬਕਵਾਸ ਕੀਤੀ ਮੇਰੇ ਨਾਲ।
ਆਹੋ, ਆਹੀ ਕੁਛ ਆਉਂਦਾ ਸਾਰਾ ਦਿਨ ਕਲੇਸ਼ ਕਲੇਸ਼, ਪਤਾ ਨਹੀਂ ਇਹਨਾਂ ਦਾ ਦਿਮਾਗ ਨਹੀਂ ਥੱਕਦਾ ਹੈਗਾ। ਸਾਰਾ ਦਿਨ ਚਪੇੜ ਮਾਰਨੀ ਆ, ਇਹ ਕਰਨਾ, ਕੋਈ ਚੱਜ ਦੀ ਗੱਲ ਵੀ ਕਰ ਲਿਆ ਕਰੋ, ਕੋਈ ਦਿਮਾਗ ਤੋਂ ਕੰਮ ਲੈ ਲਿਆ ਕਰੋ।
ਆਹੋ, ਤੇਰੇ ਵੱਡੀ ਦਾ ਦਿਮਾਗ ਹੈ, ਮਹਾਰਾਣੀ ਦਾ ਤੈਨੂੰ ਬਹੁਤ ਅਕਲ ਹੈ, ਬਣੀ ਫਿਰਦੀ ਆ ਬਹੁਤ। ਮੇਰਾ ਤਾਂ ਦਿਮਾਗ ਹੈ ਹੀ ਨਹੀਂ, ਦਿਮਾਗ ਪਰਖਦੀ ਆ ਮੇਰਾ। 30 ਸਾਲ ਹੋ ਗਏ ਇਸ ਘਰ ਨੂੰ ਪਿੱਟਦੀ ਨੂੰ, ਕੱਲ ਆ ਕੇ ਪ੍ਰਧਾਨ ਬਣ ਗਈ।
ਜੇ ਦਿਮਾਗ ਹੁੰਦਾ ਨਾ, ਪਿੰਡ 'ਚ ਮਾੜੀ ਮੋਟੀ ਇੱਜ਼ਤ ਹੁੰਦੀ। ਜਿਹੜੇ ਬੰਦੇ ਲਵੇ ਖੜ ਜਾਈ ਕਹਿੰਦੇ ਨੇ ਤੇਰੀ ਸੱਸ ਤਾਂ ਇੱਕ ਨੰਬਰ ਦੀ ਬੇਕਾਰ ਤੀਵੀਂ ਆ।
ਅੱਛਾ, ਬੇਕਾਰਾਂ ਦੇ ਨਾ ਕਰਵਾਉਂਦੀ ਵਿਆਹ, ਉਦੋਂ ਤਾਂ ਮੇਰੇ ਪੁੱਤ ਦੇ ਮਗਰ ਮਗਰ ਫਿਰਦੀ ਸੀ।
ਓਏ ਓ ਪੁੱਠੇ ਦਿਮਾਗ ਦੀ ਏ ਤੂੰ, ਕਿਉਂ ਜਵਾਕੜੀ ਦੇ ਮਗਰ ਪਈਆਂ? ਉੱਥੋਂ ਤੱਕ ਸੁਣੀ ਜਾਂਦਾ ਤੇਰਾ ਬੋਲ।
ਸੁਣੀ ਜਾਵੇ ਫਿਰ। ਆ ਦੇਖ ਤਾਂ ਕਿੱਦਾਂ ਆਟਾ ਖਿਲਾਰਿਆ ਆ।
ਹਾਂ,
ਆਹ ਦੇਖ ਭਾਂਡੇ ਟਰੇ ਮੈਂ ਅੰਦਰੋਂ ਚੱਕ ਕੇ ਲਿਆਈ ਆ।
ਉਹ ਸਾਰਾ ਦਿਨ ਕੰਮ ਕਰਦੀ ਏ ਤੇ ਮਾੜੇ ਤੇ ਖਿੱਲਰ ਗਿਆ ਫਿਰ ਕੀ ਉਹਦਾ ਸਾਫ਼ ਕਰ ਦੂ ਉਹ।
ਹਾਂ, ਤੂੰ ਤਾਂ ਹੈਗਾ ਹੀ ਆ ਛੱਪੜ ਦਾ ਗਵਾਹ ਡੱਡੂ।
ਉਹ ਤੂੰ ਢੰਗ ਨਾਲ ਬੋਲਿਆ ਕਰ, ਹਰ ਟਾਈਮ ਪੁੱਠੇ ਪੁੱਠਾ ਬੋਲਦੀ ਐਂ ਕਿਵੇਂ ਬੋਲੇਗੀ ਤੂੰ?
ਢੰਗ ਨਾਲ ਬੋਲਿਆ ਕਰ। ਮੈਂ ਤਾਂ ਏਦਾਂ ਬੋਲੂੰਗੀ, ਬੋਲੂੰਗੀ ਏਦਾਂ ਹੀ।
ਤੂੰ ਉਹਨੂੰ ਜਵਾਕੜੀ ਨੂੰ ਤੰਗ ਕਰਦੀ ਐ ਤੇ ਆਪਦੀ ਕੁੜੀ ਬਾਰੇ।
ਕਰਵਾ ਲਾ, ਕਰਵਾ ਲਾ ਜੋ ਕੁਛ ਤੂੰ ਕਰਵਾਉਣਾ, ਬੋਲੂੰਗੀ ਮੈਂ ਤਾਂ।
ਹਾਂ, ਤੂੰ ਹੁਣ ਬੋਲ ਕੇ ਦੇਖੀ ਫਿਰ। ਹਰ ਟਾਈਮ ਮੈਂ ਇੰਨੇ ਚਿਰ ਦਾ ਸੋਚਦਾ ਮੈਂ ਚੱਲ ਨਾ ਸਹੀ ਨਾ ਸਹੀ, ਅਖੀਰ ਨਾ ਹੁਣ ਤੂੰ ਅੱਜ ਤੋਂ
ਸ਼ਾਬਾਸ਼ ਏ ਤੇਰੇ, ਤੇਰੇ ਵੀ ਸ਼ਾਬਾਸ਼ ਏ।
ਤੂੰ ਨਾ ਲੈ,
ਕਰਵਾ ਲਿਆ, ਕਰਵਾ ਲਿਆ ਸਭ ਕੁਛ, ਮਰਵਾ ਲਈਆਂ ਚਪੇੜਾਂ ਮੇਰੀ ਧੀ ਦੇ ਵੀ ਤੇ ਮੇਰੇ ਵੀ। ਕੋਈ ਗੱਲ ਨਹੀਂ, ਤੈਨੂੰ ਤਾਂ ਬੰਦੇ ਦਾ ਪੁੱਤ ਨਾ ਬਣਾਇਆ ਨਾ ਤਾਂ ਆਪਣੀ ਪੰਚਾਇਤ ਇਕੱਠੀ ਕਰੂ, ਭਰਾਵਾਂ ਨੂੰ ਬੁਲਾਉਂਗੀ ਮੈਂ, ਦੇਖੀ ਸਹੀ ਤਰ੍ਹਾਂ ਬਣਾਉਣੀ ਕੀ ਆ। 30 ਸਾਲ ਹੋ ਗਏ ਮੈਨੂੰ ਇਸ ਘਰ ਚ ਕੱਟਦੀ ਨੂੰ, ਕਹਿੰਦਾ ਨਿਕੰਮਾ ਬੰਦਾ।
ਤੂੰ ਨਾ ਤੂੰ ਹੋਰ ਨਾ ਲਗਾ ਜਵਾਲੇ ਕਟਾਲੀ ਤੀ ਵੀ ਹਰ ਟਾਈਮ ਮੈਨੂੰ 30 ਸਾਲ ਹੋ ਗਏ ਦੇਖਦੇ ਨੂੰ। ਜੇ ਮੈਂ ਪਹਿਲੇ ਹੀ ਹੱਥ ਚੱਕਾ ਹੁੰਦਾ ਨਾ, ਆਹ ਕੁਛ ਨਾ ਹੁੰਦਾ ਅੱਜ ਜਿਹੜਾ ਅੱਜ ਕਰਾਤਾ।
ਸਿਰ ਹੀ ਦੁਖਣ ਲੱਗ ਗਿਆ ਕੰਮ ਕਰ ਕਰਕੇ ਤਾਂ। ਓਹੋ
ਕੀ ਗੱਲ ਆ, ਬਾਸੀਆਂ ਲਈ ਜਾਨੀ ਆ?
ਓਹੋ, ਤੁਸੀਂ ਇੰਨੀ ਜਲਦੀ ਆ ਗਏ ਯਾਰ, ਦੁਪਹਿਰ ਹੋ ਵੀ ਗਈ।
ਘੰਟੇ ਕ ਨਹੀਂ ਝਾਕੀ, 2:45 ਹੋ ਰਹੇ ਨੇ।
ਹਾਏ ਹਾਏ, ਮੈਨੂੰ ਤਾਂ ਕੰਮ ਕਰਦੀ ਨੂੰ ਯਾਰ ਪਤਾ ਹੀ ਨਹੀਂ ਲੱਗਿਆ।
ਤੈਨੂੰ ਕਿੱਥੇ ਪਤਾ ਲੱਗਣਾ? ਤੜਕੀ ਤਾਂ ਉਹਦਾ ਕਹਿਣਾ ਵੀ ਰੋਟੀਆਂ ਮੂੰਹ 'ਚ ਥੁੰਨਣ ਤੱਕ ਜਾਂਦੀ ਤੀ, ਹੁਣ ਦੁਪਹਿਰੇ ਫੋਨ ਕਰਕੇ ਵੀ ਨਹੀਂ ਪੁੱਛਿਆ ਵੀ ਉਰੇ ਪਹੁੰਚਾਈਏ ਕਿ ਕਿਵੇਂ ਕਰੋਗੇ।
ਕਾਹਨੂੰ ਨਹੀਂ ਪੁੱਛਿਆ, ਮੈਨੂੰ ਪਤਾ ਸੀ ਤੁਸੀਂ ਘਰੇ ਆਉਂਗੇ ਯਾਰ।
ਤੈਨੂੰ ਕਿਵੇਂ ਪਤਾ ਤੀ?
ਅੱਗੇ ਵੀ ਤਾਂ ਤੁਸੀਂ ਆ ਹੀ ਜਾਂਦੇ ਹੁੰਦੇ ਆ ਕਦੇ ਕਦੇ।
ਕਦੇ ਕਦੇ ਫੇਰ ਉਹੀ ਗੱਲ ਤਾਂ ਉੱਥੇ ਆ ਗਈ।
ਚੱਲ ਕੋਈ ਗੱਲ ਨਹੀਂ, ਫਿਰ ਗੁੱਸਾ ਕਾਹਤੋਂ ਕਰਦੇ ਹੋ? ਮੈਂ ਹੁਣੇ ਹੀ ਬਣਾ ਦਿੰਦੀ ਆ ਰੋਟੀ ਤਾਂ। ਮੈਂ ਤਾਂ ਹਜੇ ਨਹਾਉਣਾ ਵੀ ਆ, ਦੇਖ ਲਓ ਮੇਰੇ ਤਾਂ ਸੁਰਤ ਬੌਂਦਲੀ ਪਈ ਆ, ਸਵੇਰ ਦੀ ਲੱਗੀ ਉੱਠ ਕੇ ਕੰਮ ਕਰਨ ਮੈਂ।
ਚੱਲ ਕੋਈ ਨਾ, ਨਹਾ ਲੈ ਨਾਲੇ ਬਣਾ ਰੋਟੀ, ਮੈਂ ਖਾ ਕੇ ਜਾਊਂਗਾ।
ਤੁਹਾਨੂੰ ਪਤਾ ਸਾਰੇ ਘਰ ਦੇ ਕੰਮ ਮੈਂ ਕੀਤੇ ਆ।
ਚੱਲ ਆਉਂਦਾ ਹੋਇਆ ਮੈਡਲ ਵੀ ਫੜ ਲਿਆ, ਉਹ ਵੀ ਪਾ ਦੂੰ ਤੈਨੂੰ।
ਸੱਚ, ਨਾਲੇ ਮੈਂ ਤਾਂ ਇਹ ਪੁੱਛਣਾ ਸੀ, ਤੁਹਾਨੂੰ ਪਤਾ ਵੀ ਦੀਦੀ ਆ ਰਹੇ ਆ ਬਾਹਰੋਂ?
ਹਾਂ, ਮੰਮੀ ਨੇ ਦੱਸਿਆ ਸੀ ਮੈਨੂੰ। ਕਿਉਂ?
ਕੁਛ ਨਹੀਂ, ਬਸ ਵੈਸੇ ਤਾਂ ਬਹੁਤ ਵਧੀਆ ਗੱਲ ਆ ਹਨਾ, ਵੀ ਵਿਚਾਰੀ ਇੰਨਾ ਟਾਈਮ ਹੋ ਗਿਆ ਬਾਹਰ ਗਈ ਨੂੰ ਹਨਾ, ਹੁਣ ਆ ਰਹੀ ਹੈ।
ਹਾਂ
ਕਿਉਂਕਿ ਆਪਦੇ ਘਰ-ਬਾਰ ਨੂੰ ਦੇਖ ਲਓ, ਜੇ ਆਪਾਂ ਸਵੇਰੇ ਜਾਈਏ ਨਾ, ਸ਼ਾਮ ਨੂੰ ਵੀ ਐਂ ਹੁੰਦਾ ਵੀ ਘਰੇ ਜਾਈਏ ਛੇਤੀ ਆਪਦੇ। ਉਹਨੇ ਕਦੋਂ ਦਾ ਘਰ ਛੱਡਿਆ ਹੋਇਆ।
ਯਾਰ, ਬਾਹਰੇ ਰਹਿਣਾ ਕਿਹੜਾ ਸੌਖਾ ਪਿਆ। ਮੈਂ ਤਾਂ ਉਹਨੂੰ ਕਿਹਾ ਤੀ ਵੀ ਨਾ ਜਾ, ਪਰ ਹਟੀ ਹੀ ਨਹੀਂ। ਹਾਂ, ਆਖੇ ਮੇਰੇ ਤਾਂ ਡਰੀਮ ਹੈ, ਡਰੀਮ ਹੈ, ਮੈਂ ਤਾਂ ਜਾਣਾ ਹੀ ਆ। ਘਰ ਬਾਰ ਤੋਂ ਰਹਿਣਾ ਤਾਂ ਦੂਰੋਂ ਹੀ ਔਖਾ, ਮੈਥੋਂ ਦੁਕਾਨ 'ਤੇ ਨਹੀਂ ਰਿਹਾ ਜਾਂਦਾ ਪਿੰਡ 'ਚ। ਨਾਲੇ ਫਿਰ ਵੀ ਐਂ ਹੁੰਦਾ ਵੀ ਕਦੋਂ ਘਰੇ ਗੇੜਾ ਮਾਰ, ਤਾਂ ਹੀ ਤਾਂ ਮੈਂ ਉੱਥੇ ਨਹੀਂ ਰੋਟੀ ਲੈ ਕੇ ਜਾਂਦਾ, ਦੁਪਹਿਰੇ ਉਰੇ ਆ ਕੇ ਖਾਂਦਾ।
ਪਰ ਤਾਰੀ ਫੇਰ ਵੀ ਤੁਹਾਨੂੰ ਪਤਾ ਨਾ ਹੁਣ ਸਟੂਡੈਂਟਸ ਦਾ ਕਿੰਨਾ ਔਖਾ ਹੋਇਆ ਪਿਆ ਬਾਹਰ। ਜਿਹੜੇ ਪਹਿਲਾਂ ਦੇ ਗਏ ਹੋਏ ਆ ਉਹ ਸੈੱਟ ਵੈਟ ਨੇ ਆਪਦੇ ਕੰਮ ਧੰਦੇ। ਹੁਣ ਦੀਦੀ ਛੱਡ ਕੇ ਇੱਧਰ ਆਊਗੀ, ਉੱਥੇ ਕੋਈ ਹੋਰ ਜਾ ਕੇ ਲੱਗ ਜੂਗਾ, ਫਿਰ ਕੰਮ ਵੱਲੋਂ ਜਪਕਦੀ ਫਿਰੂਗੀ। ਅਸਲ 'ਚ ਤਾਂ ਮੈਂ ਤੁਹਾਨੂੰ ਇਹ ਕਹਿੰਦੀ ਆ ਵੀ ਦੀਦੀ ਨੂੰ ਕਹੋ ਹਜੇ ਸਾਲ ਦੋ ਸਾਲ ਆਈ ਨਾ ਭਾਵੇਂ।
ਲੈ, ਤੇਰੇ ਵਾਲੀ ਕਮਾਲ ਹੋਈ ਪਈ ਆ। ਉਹ ਵਿਚਾਰੀ ਨੂੰ ਮਸਾਂ ਟਾਈਮ ਲੱਗਿਆ ਉਰੇ ਗੇੜਾ ਮਾਰਨ ਦਾ, ਤੂੰ ਕਹਿਣੀ ਆ ਨਾ। ਨਾਲੇ ਕੰਮ ਕੁੰਮ ਤੇ ਐ ਕੋਈ ਨਹੀਂ ਜਪਕਦਾ ਉੱਥੇ। ਜਿਹਦੇ ਲਵੇ ਲੱਗੀ ਹੋਈ ਹੈ ਨਾ, ਆਪਣੇ ਗਵਾਂਢੀਆਂ ਦਾ ਆਪਦਾ ਕੰਮ ਆ ਉੱਥੇ, ਉਹਨਾਂ ਦੀ ਦੁਕਾਨ ਤੇ ਲੱਗੀ ਹੋਈ ਆ।
ਫੇਰ ਵੀ ਪੈਸਾ ਜੋੜ ਕੇ ਰੱਖਣਾ ਚਾਹੀਦਾ। ਹੁਣ ਹਜੇ ਗਈ ਨੂੰ ਨਾਲੇ 3-4 ਸਾਲ ਹੋਏ ਨੇ, 3-4 ਸਾਲਾਂ 'ਚ ਤਾਂ ਸਿਰਫ ਪੜ੍ਹਾਈ ਹੋਈ ਉਹਦੀ ਮਸਾਂ ਪੂਰੀ ਹੋਈ ਹੈ। ਅਕਸਰ ਨੂੰ ਸੇਵਿੰਗ ਵੀ ਕਰਨੀ ਆ ਕੋਈ ਆਪਦੀ, ਨਾਲੇ ਹਜੇ ਵੀ ਉਹਦੀ ਸਾਲ ਦੀ ਪੜ੍ਹਾਈ ਰਹਿੰਦੀ ਹੈ, ਕੋਈ ਫੀਸ ਫੂਸ ਵੀ ਭਰਨੀ ਹੈ, ਜੋੜ ਲੂ।
ਨਿਬੜ ਗਿਆ ਸਾਰਾ, ਹੋ ਗਿਆ, ਫੀਸ ਭਰ ਰੱਖੀ ਆ, ਸਾਰਾ ਕੁਝ ਹੋ ਕੇ ਉਹਨੇ ਪਹਿਲਾਂ ਮੇਰੇ ਨਾਲ ਆਹੀ ਸਲਾਹ ਕਰੀ ਆ, ਸਾਰਾ ਕੁਝ ਨਿਬੜ ਰਿਹਾ।
ਅੱਛਾ
ਉਹਨੂੰ ਆ ਜਾਣ ਦੇ, ਗੇੜਾ ਮਾਰ ਜਾਣ ਦੇ, ਲਾਜੂ ਮਹੀਨਾ ਉਰੇ।
ਅੱਛਾ।
ਵਿਚਾਰੀ ਦਾ ਚਿੱਤ ਕਰਦਾ ਹੈ ਆਉਣ ਨੂੰ। ਤੂੰ ਰਹਿ ਕੇ ਦੇਖ, ਤੂੰ 2 ਦਿਨ ਬਾਹਰੇ ਰਹਿ ਕੇ ਦੇਖ।
ਹਾਂ ਹਾਂ ਹਾਂ, ਉਹ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਕੇ ਹਟੀ ਆ ਵੀ ਘਰ ਤੋਂ ਬਿਨਾਂ ਤਾਂ ਕਿਤੇ ਨਹੀਂ ਗਤੀ।
ਫੇਰ ਬਸ ਫਿਰ ਹਰੇਕ ਥਾਂ 'ਤੇ ਪੈਸਾ ਵੀ ਜ਼ਰੂਰੀ ਨਹੀਂ ਹੁੰਦਾ, ਕਈ ਥਾਂ 'ਤੇ ਇਹ ਵੀ ਹੁੰਦਾ ਆਪਣਾ ਵੀ ਹਾਂ ਬੰਦਾ ਘੱਟੋ ਘੱਟ ਸਿਹਤ ਪੱਖੋਂ, ਕੋਈ ਮਾਨਸਿਕਤਾ ਪੱਖੋਂ ਤਾਂ ਠੀਕ ਹੋਵੇ।
ਹਾਂਜੀ, ਇਹ ਤਾਂ ਹੈ।
ਫੇਰ ਹੁਣ ਬਣਾਏਂਗੀ ਰੋਟ ਕੋਈ?
ਰੋਟੀ ਤਾਂ ਬਣਾਉਂਗੀ।
ਹੂੰ।
ਮੈਂ ਤਾਂ ਵੈਸੇ ਹੀ ਤੁਹਾਨੂੰ ਕਹਿੰਦੀ ਸੀ, ਮੈਂ ਕਿਹਾ ਚੱਲ ਜੇ ਤੁਹਾਡੀ ਗੱਲ ਮੰਨ ਜਾਵੇ ਵੀ ਤੁਸੀਂ ਕਹਿ ਦਿਓ।
ਮੰਨਣ ਨੂੰ ਉਹਨੇ ਅੱਜ ਤੱਕ ਮੇਰੀ ਗੱਲ ਮੋੜੀ ਨਹੀਂ, ਪਰ ਮੈਂ ਆਪ ਹੀ ਨਹੀਂ ਕਹਿੰਦਾ ਵੀ ਹਾਂ ਉੱਥੇ ਰਹੇ। ਮੈਂ ਤਾਂ ਉਹਨੂੰ ਕਹਿਣਾ, ਜੇ ਉਹ ਮੰਨੇ ਮੇਰੀ ਨਾ, ਮੈਂ ਤਾਂ ਕਹਿ ਦੂੰਗਾ ਵੀ ਸਾਰਾ ਜੁੱਲੀ ਬਿਸਤਰਾ ਚੱਕ ਕੇ ਉਰੀ ਆ ਜਾ।
ਲੈ ਉਰੇ ਕਿਉਂ ਬੁਲਾਉਣਾ, ਉਹ ਤਾਂ ਫਿਊਚਰ ਸੈੱਟ ਕਰਨ ਵਾਰੀ ਗਈ ਆ ਵਿਚਾਰੀ।
ਉਰੇ ਦੱਸ ਆਪਣੇ ਘਾਟ ਕਾਹਦੀ ਆ ਫਿਊਚਰ ਸੈੱਟ ਨੂੰ? ਆਪਣੇ ਕਮੀ ਛੱਡੀ ਆ ਰੱਬ ਨੇ ਕਿਸੇ ਚੀਜ਼ ਦੀ?
ਨਹੀਂ ਨਹੀਂ, ਚੱਲ ਐਂ ਕਰੋ ਫਿਰ, ਮੂੰਹ ਹੱਥ ਧੋ ਲਓ, ਮੈਂ ਬਣਾਉਣੀ ਆ ਰੋਟੀ।
ਫੇਰ ਹਾਂ, ਮੈਂ ਧੋਣਾ, ਤੂੰ ਨਿਬੇੜਦਾ।
ਨਾ ਕੇ ਬਣਾਉਂਗੀ ਨਾਲੇ ਮੈਂ।
ਚੰਗਾ।
ਭੈਣ ਦਾ ਹੇਜਲਾ ਵੱਡਾ, ਇਹਦੀ ਮਾਂ ਨੂੰ ਤਾਂ ਮੈਂ ਸਿੱਧੇ ਮੂੰਹ ਨਹੀਂ ਕਹਿ ਸਕਦੀ ਸੀ ਵੀ ਆਪਦੀ ਕੁੜੀ ਨੂੰ ਨਾ ਇੱਧਰ ਬੁਲਾ, ਇਹਨੂੰ ਹੀ ਕਹਿ ਸਕਦੀ ਸੀ, ਇਹਦੇ ਤੇ ਜ਼ੋਰ ਸੀ ਮੇਰਾ। ਅੱਗੋਂ ਮੇਰੀ ਭੈਣ ਤਾਂ ਇੰਨੇ ਟਾਈਮ ਦੀ ਘਰ ਛੱਡ ਕੇ ਗਈ ਆ, ਉਹਨੇ ਆਉਣਾ ਹੀ ਆ। ਹਾਂ ਵੀ ਅੱਗੇ ਤੁਸੀਂ ਮਾਂ ਪੁੱਤ ਜੜ੍ਹਾਂ 'ਚ ਬੈਠੇ ਸੀ, ਹੁਣ ਤੀਜੀ ਉਹਨੂੰ ਬਿਠਾ ਦਿਓ। ਸਿਆਪਾ ਖਾਨਾ।
ਹੈਲੋ, ਕੀ ਹਾਲ ਹੋਣਾ, ਬੁਰੇ ਹਾਲ ਨੇ ਮੇਰੇ ਤਾਂ। ਇੱਕ ਤਾਂ ਜਿਹੜਾ ਚੰਗੇਪਨ ਦਾ ਨਾਟਕ ਸ਼ੁਰੂ ਕੀਤਾ ਮੈਂ, ਇਹ ਕਰਨਾ ਮੈਨੂੰ ਬਹੁਤ ਔਖਾ ਲੱਗਦਾ। ਦੂਜਾ ਜਿਹੜੀ ਮੇਰੀ ਗੱਲ ਨਹੀਂ ਹੁੰਦੀ। ਉਹ ਯਾਰ ਮੈਂ ਸਿਰ 'ਚ ਡਾਂਗ ਮਾਰਾਂ ਹੁਣ ਇਹਨਾਂ ਦੋਨਾਂ ਦੇ। ਨਾਲੇ ਇੱਕ ਹੋਰ ਦੇ ਦਾਂ ਤੈਨੂੰ ਖਬਰ, ਇਹਨਾਂ ਦੀ ਕੁੜੀ ਆ ਰਹੀ ਆ ਬਾਹਰੋਂ। ਪਹਿਲਾਂ ਤਾਂ ਦੋਨੇ ਜਾਣੇ ਸੀ, ਸਰ ਜਾਂਦਾ ਸੀ ਮੇਰਾ। ਬੁੜੀ ਨੂੰ ਤਾਂ ਮੈਂ ਵਿੱਦ ਹੀ ਨਹੀਂ ਹੁੰਦੀ ਸੀ, ਸੌਂ ਸੂ ਜਾਂਦੀ ਸੀ ਉਹ ਤਾਂ ਦੁਪਹਿਰੇ, ਤੇ ਉਹ ਦੁਕਾਨ ਤੇ ਵਗ ਜਾਂਦਾ ਸੀ ਤਾਂ ਗੱਲ ਹੋ ਜਾਂਦੀ ਸੀ। ਆ ਹੁਣ ਜਦੋਂ ਕੁੜੀ ਜੀ ਆ ਗਈ ਨਾ, ਦੇਖੀ 24 ਘੰਟੇ ਉਹ ਮੇਰੇ ਤੇ ਪਹਿਰਾ ਰੱਖਿਆ ਕਰੂਗੀ, ਭਾਬੀ ਆਹ ਬਣਾ ਦਿਓ, ਭਾਬੀ ਆਹ ਕਰ ਦਿਓ, ਭਾਬੀ ਵਾਲੇ ਕਮਰੇ 'ਚ ਰਹੂਗੀ। ਬਸ ਹੁਣ ਤਾਂ ਭਾਬੀ ਭਾਬੀ ਕਰੂਗੀ ਸਾਰਾ ਦਿਨ। ਤੈਨੂੰ ਇਹ ਕਹਿਣ ਨੂੰ ਫੋਨ ਲਾਇਆ ਵੀ ਬਿਨ ਮਤਲਬ ਤੋਂ ਮੈਨੂੰ ਫੋਨ ਨਾ ਲਾਈ ਜਾਈਂ। ਅੱਗੇ ਤਾਂ ਮੈਂ ਬਚ ਗਈ ਹਾਂ ਤੇ ਮੈਂ ਮਾਫੀ ਵੀ ਮੰਗ ਲਈ ਆ। ਵਾਰ-ਵਾਰ ਨਾ ਮੇਰੇ ਤੋਂ ਮਾਫੀਆਂ ਵਾਲੇ ਕੰਮ ਨਹੀਂ ਹੁੰਦੇ। ਬਸ ਇੰਨੀ ਕੀ ਬੇਨਤੀ ਆ ਮੇਰੀ ਤਾਂ ਵੀ ਮੈਨੂੰ ਫੋਨ ਨਾ ਲਾਈਂ, ਠੀਕ ਆ? ਮੇਰੇ ਤੋਂ ਬਿਨਾਂ ਪੁੱਛੇ ਦੱਸੇ। ਜੇ ਕਿਤੇ ਮੈਂ ਤੈਨੂੰ ਕੋਈ ਮੈਸੇਜ ਕਰੂੰਗੀ ਤਾਂ ਫੋਨ ਲਾਈਂ, ਨਹੀਂ ਲੋੜ ਨਹੀਂ ਹੈਗੀ ਲਾਉਣ ਦੀ। ਆਹੋ ਦੇਖਦੇ ਆ ਯਾਰ। ਲੈ ਮੈਨੂੰ ਸੁਣਾਉਣ ਲੱਗ ਜਾਂਦੇ ਵੀ ਤੈਨੂੰ ਵਿਆਹ ਕਰਾਉਣ ਦੀ ਅੱਗ ਲੱਗੀ ਸੀ। ਮੈਨੂੰ ਨਹੀਂ ਲੱਗੀ ਸੀ, ਮੇਰੇ ਘਰਦਿਆਂ ਨੂੰ ਲੱਗੀ ਸੀ ਵਿਆਹ ਦੀ ਅੱਗ। ਚੱਲ ਚੰਗਾ, ਮੇਰੇ ਤੋਂ ਤਾਂ ਭਕਾਈ ਵੱਜਦੀ ਨਹੀਂ ਹੈਗੀ, ਠੀਕ ਆ? ਹੁਣ ਵੀ ਨਾ ਮੇਰੀ ਗੁੱਤਨੀ ਪੱਟੀ ਜਾਵੇ। ਚੰਗਾ ਬਾਈ। ਹਾਂ ਦੇਖ ਕਿੰਨੀ ਉੱਚੀ ਟੀਵੀ ਲਾ ਰੱਖਿਆ ਗਾ, ਸਿਆਪਾ ਖਾਨਾ। ਇਹ ਨੀ ਕਿਤੇ ਫੋਨ ਤੇ ਜਾਂਦੇ ਮੈਨੂੰ ਗੱਲ ਕਰਦੇ ਨੂੰ।
ਏਦਾਂ ਦੇ ਬੰਦੇ ਦਾ ਬਹਿ ਜਵੇ ਬੇੜਾ ਜਿਹਨੇ ਮੇਰੇ ਚਪੇੜਾ ਮਾਰਿਆ, ਉਹ ਵੀ ਨੂੰਹ ਦੇ ਸਾਹਮਣੇ। ਬੇਬੇਸ਼ਰਮਾ, ਸ਼ਰਮ ਕਰ ਲੈ, ਤੂੰ ਮੇਰਾ ਬੰਦਾ, ਮੈਂ ਤੇਰੀ ਤੀਵੀਂ। ਜੇ ਅੰਦਰ ਵੜ ਕੇ ਕੁਝ ਕਹਿਣਾ ਮੈਨੂੰ ਅੰਦਰ ਵੜ ਕੇ ਕਹਿ ਲੈ। ਨੂੰਹ ਦੇ ਸਾਹਮਣੇ ਮਾਰ ਕੇ ਚਪੇੜ, ਮੇਰੀ ਪਿਆਰੀ ਕੀਤੀ ਕਰਾਈ ਮਿਹਨਤ ਤੇ ਪਾਣੀ ਫੇਰਦਾ। ਏਦਾਂ ਦਾ ਚੌਰਾ ਬੇਸ਼ਰਮ ਕੰਜਰ, ਜਿੰਨਾ ਉਹਦਾ ਮੇਰੇ ਤੋਂ ਡਰਦੀ ਸੀ ਉਹਦਾ ਡਰ ਚੱਕ ਦਿੱਤਾ ਕੰਜਰ ਨੇ ਮਾਰ ਕੇ ਲਫੇੜਾ ਉਹਦੇ ਸਾਹਮਣੇ। ਤੇ ਉਹਨੇ ਹਾਂ ਦੇ ਲੈ, ਏਦਾਂ ਦੀ ਬੇਸ਼ਰਮ ਜਨਾਨੀ, ਕਿਹਾ ਨਹੀਂ ਵੇ ਤੂੰ ਕਿਉਂ ਚਪੇੜ ਮਾਰੀ ਆ। ਮੇਰਾ ਨਹੀਂ ਕਿਸੇ ਨੂੰ ਦੁੱਖ ਹੈ। ਕਰਦੀ ਮੈਂ ਆਪਣੇ ਭਰਾਵਾਂ ਨੂੰ ਫੋਨ, ਹਾਂ ਭਾਈ ਨੂੰ ਫੋਨ ਕਰਦੀ ਆ, ਦਿੰਦੇ ਇਹਨੂੰ ਚੌਰੇ ਨੂੰ ਅਕਲ ਆ ਕੇ, ਦੇਖੀ ਤਾਂ ਸਹੀ।
ਵੀਰਾ ਵੀ ਨਹੀਂ ਫੋਨ ਚੱਕਦਾ। ਫੇਰ ਲਾਉਣੀ ਆ। ਮੇਰਾ ਕੋਈ ਦਰਦ ਹੀ ਨਹੀਂ, ਮੇਰਾ ਕੋਈ ਦਰਦ ਹੀ ਨਹੀਂ। ਫੋਨ ਹੀ ਨਹੀਂ ਚੱਕਿਆ, ਪਤਾ ਨਹੀਂ ਕੀ ਹੋ ਗਿਆ। ਕੋਈ ਗੱਲ ਨਹੀਂ ਜਸ਼ਨ, ਤੈਨੂੰ ਨਾ ਸਬਕ ਸਿਖਾਇਆ ਨਾ, ਤੂੰ ਵੀ ਕੀ ਯਾਦ ਰੱਖੂੰਗੀ। ਤੈਨੂੰ ਇਸ ਘਰ ਚੋਂ ਮੈਂ ਕਢਾ ਕੇ ਸਾਹ ਲਊਂ, ਕਢਾ ਕੇ। ਨਾਲੇ ਆ ਚੌਰਾ ਮਰਦਾ ਨਹੀਂ, ਲੋਕਾਂ ਦੇ ਇੰਨੇ ਐਕਸੀਡੈਂਟ ਹੁੰਦੇ ਆ, ਅਟੈਕ ਹੁੰਦੇ ਲੋਕਾਂ ਨੂੰ, ਉਹਨੂੰ ਅਟੈਕ ਵੀ ਨਹੀਂ ਹੁੰਦਾ। ਮੈਨੂੰ ਲੱਗਦਾ ਜੇ ਇਸ ਹਿਸਾਬ ਨਾਲ ਨਹੀਂ ਮੇਰੇ ਨੌ ਸਹੁਰੇ ਨੇ ਹਾਲ ਕਰਤਾ, ਮੈਨੂੰ ਹੀ ਅਟੈਕ ਹੋ ਜਾਣਾ ਕਿਸੇ ਦਿਨ। ਮਨਪ੍ਰੀਤ ਨੂੰ ਕਰਾਂ ਫੋਨ ਕਿ ਨਾ? ਜੇ ਉਹਦੀ ਸੱਸ ਨੇ ਚੱਕ ਲਿਆ ਜਾਂ ਤਾਰੀ ਕੋਲ ਹੋਇਆ ਫੇਰ ਕਿ ਸਿੱਧਾ ਜਾ ਕੇ ਹੀ ਦੱਸਾਂ ਉਹਨੂੰ। ਦੇਖ ਪੇਕੇ ਤਾਂ ਮੇਰੇ ਭਾਬੀਆਂ ਭੂਬੀਆਂ ਨਾਲ ਮੇਰੀ ਐਂ ਹੀ ਬਣਦੀ ਆ। ਇੱਕ ਮਨਪ੍ਰੀਤ ਦਾ ਹੀ ਘਰ ਹੈ ਜਿੱਥੇ ਮੈਂ ਜਾ ਕੇ ਰੋਹ ਮਾਰ ਸਕਦੀ ਆ ਤੇ ਉਹ ਮੇਰੇ ਤੋਂ ਡਰਦੇ ਵੀ ਆ। ਐਂ ਕਰਦੀ ਆ, ਉੱਥੇ ਹੀ ਜਾਂਦੀ ਆ ਮਨਪ੍ਰੀਤ ਦੇ, ਇਹਨਾਂ ਨੂੰ ਅਕਲ ਆਊਗੀ ਨੂੰਹ ਸਹੁਰੇ ਨੂੰ। ਮਨਪ੍ਰੀਤ ਦੇ ਘਰ 10 ਦਿਨ ਲਾ ਕੇ ਆਉਣੀ ਆ। ਹਾਂ, ਇਹੀ ਠੀਕ ਰਹੂਗਾ। ਕਰਦੀ ਆ ਬੈਗ ਪੈਕ।
ਪਈਆਂ ਨੇ, ਐਂ ਕਰਦੀਆਂ ਥੋੜੀ ਧੁੱਪ ਲਵਾ ਦਿੰਦੀ।
ਹਾਂ, ਕੀ ਕਰੀ ਜਾਂਦਾ ਪੁੱਤ?
ਕੁਛ ਨਹੀਂ ਡੈਡੀ ਜੀ, ਮਿਰਚਾਂ ਸੁੱਕਣੀਆਂ ਪਾਉਂਦੀ ਸੀ ਧੁੱਪੇ।
ਮੈਂ ਤੈਨੂੰ ਐ ਕਹਿੰਦਾ ਜਸ਼ਨ ਪੁੱਤ, ਦੇਖ ਇਹ ਤੇਰੇ ਨਾਲ ਕਲੇਸ਼ ਕਰਦੀ ਹੈ ਨਾ, ਮੈਨੂੰ ਪਤਾ ਹੈ। ਅੱਜ ਦਿਨ ਦਾ ਤੁਹਾਡਾ ਕੋਈ ਛਾਂਪ ਵਾਲਾ ਰੌਲਾ ਪਿਆ ਸੀ ਨਾ ਘਰ 'ਚ, ਉਦੋਂ ਦਾ ਇਹਨੂੰ ਬਸ ਐ ਵੀ ਮਨਪ੍ਰੀਤ ਨੂੰ ਕਿਉਂ ਕਹਿਤਾ। ਇਹ ਤੇਰੇ ਨਾਲ ਉਦੋਂ ਦੀਆਂ ਜਦਖਤੀਆਂ ਕਰਦੀਆਂ, ਮੈਂ ਦੇਖੀ ਜਾਂਦਾ ਇਹਦੇ ਕੰਨੀ। ਪਰ ਪੁੱਤ ਮੈਂ ਤੈਨੂੰ ਹੱਥ ਬੰਨ੍ਹ ਕੇ ਕਹਿਣਾ ਵੀ ਦੇਖ, ਜਿਵੇਂ ਤੂੰ ਇਸ ਘਰ 'ਚ ਸਿਆਣੀ ਧੀ ਬਣ ਕੇ ਰਹੀ ਹੈ ਨਾ ਹੁਣ ਤੱਕ, ਐਂ ਰਹੀ, ਤੇਰੇ ਕੰਨੀਓ ਗੁਣਾ ਬਣਾਵੇ ਪੁੱਤ, ਇਹ ਜਹੀ ਜੀ ਹੈਗੀ ਹੈ, ਹੈਗੀ ਹੈ।
ਡੈਡੀ ਜੀ, ਤੁਸੀਂ ਮੇਰੀ ਫਿਕਰ ਨਾ ਕਰੋ। ਮੈਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਮੰਮੀ ਨੂੰ ਦਿਨੋਂ ਦਿਨ ਹੋਈ ਕੀ ਜਾਂਦਾ ਹੈ?
ਬਸ ਜਦੋਂ ਕਿਸੇ ਬੰਦੇ ਦੀ ਆਦਤ ਹੋਵੇ, ਉਹ ਆਪਦੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ ਹੁੰਦਾ। ਇਹਨੇ ਪਤਾ ਕੀ ਹੈ, ਨਾ ਤਾਂ ਆਪਦੀ ਧੀ ਦਾ ਘਰ ਇਹਨੇ ਸੌਖਾ ਰਹਿਣ ਦਿੱਤਾ ਹੈ, ਤੇ ਹੁਣ ਇਹਨੇ ਇੱਧਰ ਵੀ ਸ਼ੁਰੂ ਕਰਤਾ, ਤੇ ਮੈਨੂੰ ਵੀ ਸਾਰੀ ਉਮਰ ਪੁੱਠਾ ਹੀ ਬੋਲਦੀ ਰਹੀ ਹੈ ਇਹ।
ਡੈਡੀ ਜੀ, ਤੁਸੀਂ ਨਾ ਕੁਝ ਜ਼ਿਆਦਾ ਹੀ ਗਲਤ ਕਰਤਾ ਮੰਮੀ ਨਾਲ। ਥੱਪੜ ਨਹੀਂ ਮਾਰਨਾ ਸੀ, ਪਿਆਰ ਨਾਲ ਸਮਝਾ ਦਿੰਦੇ। ਆਪ ਤਾਂ ਜਿਹੇ ਜੀ ਹੈ ਸੋ ਹੈ।
ਨਹੀਂ ਪੁੱਤ, ਥੱਪੜ ਮਾਰਨਾ ਤੇ ਜ਼ਰੂਰੀ ਸੀ। ਜੇ ਥੱਪੜ ਮੈਂ ਅੱਜ ਤੋਂ 30 ਸਾਲ ਪਹਿਲਾਂ ਮਾਰਿਆ ਹੁੰਦਾ ਨਾ, ਅੱਜ ਮੈਨੂੰ ਆਹ ਨੌਬਤ ਨਹੀਂ ਆਉਂਦੀ ਸੀਗੀ। ਮੈਂ ਬਸ ਇੱਕ ਬਾਪੂ ਹੋਰਾਂ ਦੇ ਕਹੇ ਚੁੱਪ ਚੁੱਪ ਚੁੱਪ, ਉਸ ਕਰਕੇ ਮੇਰੇ ਸਿਰ ਤੇ ਚੜ ਗਈ ਇਹ।
ਡੈਡੀ, ਤੁਹਾਨੂੰ ਪਤਾ ਤਾਂ ਹੈ, ਮੈਨੂੰ ਸਾਰੀ ਆਂਢ ਗੁਆਂਢ ਆ ਕੇ ਕਹਿੰਦਾ ਵੀ ਇਹਨੇ ਆਪਦੇ ਸੱਸ ਸਹੁਰੇ ਨੂੰ ਤਾਂ ਸਾਂਭਿਆ ਨਹੀਂ, ਤੈਨੂੰ ਕੀ ਟਿਕਣ ਦਊਗੀ ਇਹ?
ਉਹੀ ਆ ਪੁੱਤ, ਹੁਣ ਬਸ ਤੂੰ ਆਪਦਾ ਖਿਆਲ ਰੱਖੀ, ਇਹ ਕੋਈ ਨਾ ਕੋਈ ਆਨਾ ਬਹਾਨਾ ਇਹ ਲੱਭੀ ਜਾਊਗੀ। ਮੈਨੂੰ ਇਹਦੀਆਂ ਹਰਕਤਾਂ ਦਾ ਸਾਰਾ ਪਤਾ ਹੈ, ਪਰ ਤੂੰ
ਡੈਡੀ, ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੇ ਮੂੰਹ ਨੂੰ ਚੁੱਪ ਆ, ਮੈਂ ਕਿਸੇ ਨੂੰ ਕੁਛ ਨਹੀਂ ਕਹਿੰਦੀ। ਜੇ ਕੁਛ ਕਹਿਣਗੇ ਵੀ ਮੈਂ ਚੁੱਪ ਕਰਕੇ ਸੁਣ ਲੂੰਗੀ।
ਤੇ ਨਾਲੇ ਹੁਣ ਇੱਕ ਗੱਲ ਹੈ ਪੁੱਤ, ਇਹਦੇ ਅੱਜ ਤੋਂ ਬਾਅਦ ਪੁੱਠੇ ਦਿਨ ਸ਼ੁਰੂ ਨੇ। ਆ ਜਿਹੜਾ ਕੰਮ ਮੈਂ ਨਹੀਂ ਕੀਤਾ ਸੀ ਨਾ, ਉਹ ਹੁਣ ਮੈਂ ਕਰਿਆ ਕਰੂੰਗਾ। ਇਹਦੀ ਹੁਣ ਐਸੀ ਪਰੇਡ ਕਰਿਆ ਕਰੂੰ ਨਾ, ਇਹਦੀ ਅਕਲ ਸਾਰੇ ਟਿਕਾਣੇ ਲੈ ਕੇ ਆਊਂ ਮੈਂ। ਚੱਲ ਪੁੱਤ, ਮੈਂ ਮਾੜਾ ਜਿਹਾ ਖੇਤ ਗੇੜਾ ਮਾਰਾਂ ਵਾਂ, ਆ ਕਰ ਲੈ ਤੂੰ ਆਪਦਾ ਕੰਮ।
ਡੈਡੀ, ਤੁਸੀਂ ਤਾਂ ਕਹਿ ਕੇ ਲੰਘੇ ਵੀ ਖੇਤ ਗੇੜਾ ਮਾਰਿਆ ਵਾਂ, ਹੁਣ ਇੱਥੇ ਮੇਰੀ ਜਾਨ ਨੂੰ ਸਿਆਪਾ ਹੋ ਗਿਆ। ਐ ਨਹੀਂ ਪਤਾ ਹੁਣ ਇਹ ਤੁਹਾਡਾ ਥੱਪੜ ਮਾਰਿਆ ਮੈਨੂੰ ਕਿੰਨਾ ਕੁ ਮਹਿੰਗਾ ਪੈਣਾ। ਯਾਰ, ਜੋ ਹੋਣਾ ਸੀ ਸੋ ਹੋ ਗਿਆ। ਮੰਮੀ ਨਾ ਮੇਰੇ ਬਾਰੇ ਬਹੁਤ ਗਲਤ ਸੋਚੀ ਜਾਂਦੀ ਆ। ਮੈਂ ਐਂ ਕਰਦੀ ਆ, ਮੰਮੀ ਨਾਲ ਹੀ ਗੱਲ ਕਰ ਲੈਂਦੀ ਆ, ਮੈਂ ਹੀ ਸੌਰੀ ਕਹਿ ਦਿੰਦੀ ਆ, ਕੀ ਪਤਾ ਮੰਮੀ ਦਾ ਮੂਡ ਹੀ ਠੀਕ ਹੋ ਜੇ। ਡੈਡੀ ਨੇ ਤਾਂ ਗੁੱਸੇ 'ਚ ਮਾਰ ਕੇ ਥੱਪੜ ਨਾ ਕਲੇਸ਼ ਹੋਰ ਵਧਾਤਾ ਘਰ 'ਚ। ਰੋਜ਼-ਰੋਜ਼ ਕਲੇਸ਼ 'ਚ ਜ਼ਿੰਦਗੀ ਲੰਘੂਗੀ ਕਿਵੇਂ? ਐਂ ਕਰਦੀ ਆ, ਮੰਮੀ ਨਾਲ ਹੀ ਗੱਲ ਕਰਦੀ ਆ ਜਾ ਕੇ। ਮੰਮੀ, ਮੰਮੀ ਕਿੱਧਰ ਗਈ? ਪੂਰੇ ਘਰ 'ਚ ਨਹੀਂ ਹੈਗੀ, ਮੈਂ ਤਾਂ ਹੁਣ ਆਈ ਆ ਬਾਹਰੋਂ। ਮੰਮੀ, ਮੰਮੀ, ਕਮਾਲ ਹੋ ਗਈ, ਫੋਨ ਕਰਕੇ ਪੁੱਛਦੀ ਆ।
Incoming call is not available on this number.
ਹੈਂ, ਮੰਮੀ ਨੇ ਫੋਨ ਨੂੰ ਵੀ ਪਤਾ ਨਹੀਂ ਕੀ ਕਰਤਾ। ਜਾ ਕਿੱਥੇ ਸਕਦੇ ਆ? ਮੈਨੂੰ ਤਾਂ ਸਮਝ ਨਹੀਂ ਆਉਂਦੀ, ਕਿਤੇ ਹੋਰ ਹੀ ਨਾ ਗੁੱਸੇ 'ਚ ਕੋਈ ਗਲਤ ਸਟੈਪ ਚੱਕ ਲੈਣ। ਹਾਏ ਰੱਬਾ, ਜੇ ਕੋਈ ਉਨੀ ਇੱਕੀ ਗੱਲ ਹੋ ਗਈ ਨਾ, ਸਾਰੀ ਉਮਰ ਦਾ ਲਾਂਭਾ ਰਹਿ ਜਾਊਗਾ। ਜੱਸ ਨੂੰ ਫੋਨ ਕਰਦੀ ਆ, ਕੀ ਪਤਾ ਮੰਮੀ ਕਿੱਥੇ ਗਏ ਹੋਣੇ, ਨਾ ਕੁਛ ਦੱਸ ਕੇ ਗਏ ਨੇ।
ਹੈਲੋ।
ਸਹੁੰ ਲੱਗੇ ਜਿਹਨੇ ਵਿਆਹ ਬਣਾਏ ਆ ਨਾ, ਉਹ ਬੰਦਾ ਕਿਤੇ ਮੈਨੂੰ ਮਿਲ ਜੇ, ਉਹ ਤਾਂ ਮੈਂ ਧੌਣੀ ਧੌਣੀ ਕੁੱਟਾਂ, ਧੌਣੀ ਲਾਵਾਂ ਉਹਦੀ ਤੇ ਚੰਗੀ ਮੈਂ ਸਿਆਪਾ ਖਾਨਾ। ਕਿੰਨੇ ਕੰਮ ਕਰਨੇ ਪੈਂਦੇ ਆ ਸਵੇਰ ਤੋਂ ਉੱਠ ਕੇ ਸ਼ਾਮ ਤੱਕ, ਬਸ ਆਈਂ ਲੱਗਿਆ ਰਹਿ ਕੂਚਾ ਕਚਾਈ ਕਰਨ, ਕੂਚਾ ਕਚਾਈ ਕਰੀ ਚੱਲੋ ਸਾਰਾ। ਹੁਣ ਕੌਣ ਆ ਗਿਆ? ਇੱਕ ਤਾਂ ਨਾ ਲਹੂ ਪੀ ਲੈਂਦੇ ਆਉਣ ਜਾਣ ਵਾਲੇ ਵੀ। ਓਹੋ, ਕਿਹੜਾ ਹੈ ਹੁਣ ਧੁੱਪ 'ਚ? ਮੰਮੀ ਤੁਸੀਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਤੁਹਾਨੂੰ ਸਾਡੀ ਇਹ ਸੀਰੀਜ਼ ਕਿੱਦਾਂ ਦੀ ਲੱਗ ਰਹੀ ਆ, ਪਲੀਜ਼ ਸੋਹਣੇ ਸੋਹਣੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ, ਤਾਂ ਜੋ ਅਸੀਂ ਅੱਗੇ ਸੋਹਣੇ ਸੋਹਣੇ ਐਪੀਸੋਡ ਲੈ ਕੇ ਆਈਏ। ਤੇ ਤੁਸੀਂ ਇਦਾਂ ਹੀ ਸਾਨੂੰ ਸਪੋਰਟ ਕਰੋ ਤੇ ਪਿਆਰ ਕਰੋ। ਅਸੀਂ ਵੀ ਆਪਣੇ ਆਪ ਨੂੰ ਥੋੜਾ ਇੰਪਰੂਵ ਕਰਾਂਗੇ ਅਗਰ ਤੁਸੀਂ ਸਾਨੂੰ ਸੋਹਣੇ ਸੋਹਣੇ ਕਮੈਂਟ ਕਰਕੇ ਦੱਸੋਗੇ ਕਿ ਤੁਹਾਡੀ ਸੀਰੀਜ਼ ਸਾਨੂੰ ਬਹੁਤ ਪਸੰਦ ਹੈ ਤੇ ਕਿਹੜਾ ਕਰੈਕਟਰ ਤੁਹਾਨੂੰ ਸਭ ਤੋਂ ਵਧੀਆ ਲੱਗਦਾ, ਤੇ ਉਹਦਾ ਵੀ ਕਮੈਂਟ ਕਰ ਦਿਆ ਕਰੋ। ਤੇ ਤੁਸੀਂ ਸਾਨੂੰ ਸੁਜੈਸਟ ਵੀ ਕਰ ਸਕਦੇ ਹੋ ਕਿ ਅੱਗੇ ਕੀ ਕਰੀਏ, ਸੀਰੀਜ਼ ਕਿੱਧਰ ਨੂੰ ਲੈ ਕੇ ਜਾਈਏ, ਤੁਹਾਨੂੰ ਕਿਸ ਚੀਜ਼ 'ਚ ਇੰਟਰਸਟ ਆ। ਅਸੀਂ ਉੱਦਾਂ ਦੀ ਸੇਮ ਜਿੱਦਾਂ ਤੁਸੀਂ ਕਹੋਗੇ ਉੱਦਾਂ ਦਾ ਐਪੀਸੋਡ ਤੇ ਉੱਦਾਂ ਦੀ ਸੀਰੀਜ਼ ਅਸੀਂ ਅੱਗੇ ਅੱਗੇ ਲੈ ਕੇ ਜਾਵਾਂਗੇ। ਤੇ ਪਲੀਜ਼ ਸਾਨੂੰ ਸਪੋਰਟ ਕਰੋ ਤੇ ਸ਼ੇਅਰ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ।